ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। KHALSA CLOTH HOUSE, ਪਿੰਡ ਖਡਿਆਲ, ਕਿਲ੍ਹੇ ਵਾਲੇ ਗੁਰੂ ਘਰ ਦੇ ਕੋਲ। ਬਹੁਤ ਸੋਹਣੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਅੱਜ ਭੈਣਾਂ ਦੀ ਡਿਮਾਂਡ ਦੇ ਉੱਪਰ। ਫੁੱਲ ਪਿਓਰ ਕੈਮਰਿਕ ਕਾਟਨ ਦੀਆਂ ਸ਼ਰਟਾਂ, ਯਾਨੀ ਕਿ ਕੁੜਤੀਆਂ ਆਪਾਂ ਕਹਿੰਦੇ ਹਾਂ ਪੰਜਾਬੀ ਦੇ ਵਿੱਚ। ਕੁੜਤੀਆਂ ਦੇਖੋ ਤੁਸੀਂ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਡਿਜ਼ਾਈਨ। ਕੱਪੜਾ ਮੈਂ ਕਹਿੰਦਾ ਇੰਨਾ ਕੁ ਸੌਫਟ ਹੈ ਵੀ ਤੁਸੀਂ ਆਪ ਕਹੋਗੇ ਵੀ ਹਾਂ ਬਈ ਵਾਕਈ ਚੀਜ਼ ਘੈਂਟ ਹੈ ਪੂਰੀ। ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆਊਗੀ। ਰੇਟ ਬਹੁਤ ਘੱਟ ਰਹੂਗਾ, ਰੇਟ ਵੀ ਬਿਲਕੁਲ ਦੱਸਾਂਗੇ। ਪਹਿਲਾਂ ਤੁਸੀਂ ਡਿਜ਼ਾਈਨ ਦੇਖ ਲਓ ਜੀ, ਸੋਹਣੇ ਸੋਹਣੇ ਡਿਜ਼ਾਈਨ, ਬਿਲਕੁਲ ਸਰਦਾਰੀ ਕਲਰ ਨੇ, ਨਵੇਂ ਨਵੇਂ ਰੰਗ ਨੇ ਇਹਦੇ ਵਿੱਚ। ਦੇਖੋ, ਬਹੁਤ ਸੋਹਣੇ ਪ੍ਰਿੰਟ, ਬਿਲਕੁਲ ਘੈਂਟ ਘੈਂਟ ਪ੍ਰਿੰਟ ਤੁਹਾਡੇ ਵਾਸਤੇ ਲੈ ਕੇ ਆਏ ਬਾਈ KHALSA CLOTH HOUSE, ਪਿੰਡ ਖਡਿਆਲ। ਜੇ ਫੇਸਬੁੱਕ ਤੇ ਵੀਡੀਓ ਦੇਖ ਰਹੇ ਹੋ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਿਓ ਜੀ। ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਬਾਈ। ਆਹ ਦੇਖੋ, ਜੇ ਤੁਹਾਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ, ਕੱਪੜਾ ਵਧੀਆ ਲੱਗਦਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸ ਦਿਆ ਕਰੋ। ਤੇ ਇੰਸਟਾ ਦੇ ਉੱਪਰ ਵੀ ਹੁਣ ਆਪਣੀ ਵੀਡੀਓ ਥੋੜੇ ਦਿਨਾਂ ਤੋਂ ਅਪਲੋਡ ਹੋ ਰਹੀ ਹੈ, ਉਹ ਵੀ ਲਿੰਕ ਤੁਹਾਨੂੰ ਨਾਲ ਦੀ ਨਾਲ ਦਿੱਤੇ ਜਾਣਗੇ। ਦੇਖੋ ਵੀਰੇ, ਪ੍ਰਿੰਟ ਬਹੁਤ ਸੋਹਣੇ, ਬਿਲਕੁਲ ਹੀ ਸਰਦਾਰੀ ਕਲਰ ਨੇ ਸਾਰੇ। ਬਹੁਤ ਸੋਹਣੇ ਕੱਪੜਾ ਹੈ, ਜਿਹੜਾ ਬੇਸ ਹੈ ਬਹੁਤ ਜ਼ਿਆਦਾ ਸੌਫਟ ਹੈ ਰਹਿਣ ਵਾਲਾ। ਦੇਖੋ, ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਆਊਗੀ ਇਹਦੇ ਵਿੱਚ। ਕੁਆਲਿਟੀ ਨਾਲ ਸਮਝੌਤਾ ਆਪਣਾ ਕਦੇ ਵੀ ਨਹੀਂ ਹੁੰਦਾ, ਕੁਆਲਿਟੀ ਪੂਰੀ ਟੌਪ ਦੀ। ਦੇਖੋ ਵੀ, ਬਹੁਤ ਸੋਹਣੀ ਸੋਹਣੀ ਡਿਜ਼ਾਈਨਿੰਗ ਸਾਰਿਆਂ ਦੇ ਵਿੱਚ ਹੀ, ਕਲਰ ਵੀ ਸੋਹਣੇ, ਡਿਜ਼ਾਈਨ ਵੀ ਸੋਹਣੇ। ਦੇਖੋ ਜੀ, ਰੇਟ ਰੇਟ ਦੀ ਗੱਲ ਕਰੀਏ ਤਾਂ ਇਹ ਤਿੰਨ ਚਾਰ ਸੌ ਰੁਪਏ ਵਾਲੀ ਕੁੜਤੀ ਹੈ, ਆਪਾਂ ਨੂੰ ਮਿਲੂ ਸਿਰਫ ਡੇਢ ਸੌ ਰੁਪਏ ਦੇ ਵਿੱਚ। ਪਰ ਇਹਦੇ ਵਿੱਚ ਆਪਾਂ ਡਿਟੇਲ ਸਾਰੀ ਦੱਸਤੀ, ਕੈਮਰਿਕ ਕਾਟਨ ਦੇ ਇਹ ਸ਼ਰਟਾਂ ਨੇ ਵੀਰੇ, ਹਨਾ। ਤੇ ਦੁਬਾਰਾ ਕਈ ਭੈਣ ਭਰਾ ਦੁਬਾਰਾ ਕਾਲ ਕਰਦੇ ਨੇ, ਪਰ ਵੀਡੀਓ ਚੰਗੀ ਤਰ੍ਹਾਂ ਪੂਰੀ ਦੇਖ ਲਿਓ, ਤੁਹਾਨੂੰ ਸਾਰੀ ਸਮਝ ਲੱਗ ਜਾਊਗੀ। ਕੈਮਰਿਕ ਕਾਟਨ ਹੈ, ਇਸ ਤਰ੍ਹਾਂ ਦੀਆਂ ਪ੍ਰਿੰਟਡ ਇਹ ਕੁੜਤੀਆਂ ਦਾ ਕੱਪੜਾ, ਤੇ ਇਹਨਾਂ ਦੇ ਬੈਕ ਤੇ ਵੀ ਇਸ ਤਰ੍ਹਾਂ ਪ੍ਰਿੰਟ ਸਾਰਿਆਂ ਦੇ ਰਹਿਣ ਵਾਲਾ ਹੈ। ਉਹਨਾਂ ਕੁੜਤੀਆਂ ਦਾ ਆਪਾਂ ਤੁਹਾਨੂੰ ਦਿਖਾਇਆ ਨੇ, ਇਸ ਤਰ੍ਹਾਂ ਬੈਕ ਤੇ ਫਰੰਟ ਦੋਨੋਂ ਪ੍ਰਿੰਟਡ ਹੋਣਗੇ। ਰੇਟ ਸਿਰਫ ਡੇਢ ਸੌ ਰੁਪਈਆ ਹੋਊਗਾ, ਠੀਕ ਹੈ। ਇਹ ਆ ਕੇ ਵੀਰੇ ਲੈਤੇ ਜਾਣਗੇ, ਸਾਨੂੰ ਫੋਟੋ ਭੇਜ ਕੇ ਰੱਖਣ ਵਾਲਾ ਕੰਮ ਨਹੀਂ ਹੋਊਗਾ ਇਹਦੇ ਵਿੱਚ ਵੀ ਫੋਟੋ ਭੇਜ ਤੇ ਰੱਖ ਦਿਓ। ਆ ਕੇ ਹੀ ਤੁਸੀਂ ਇਹ ਆਪਣੀ ਦੁਕਾਨ ਦੇ ਉੱਪਰੋਂ ਪੀਸ ਕੋਈ ਵੀ ਖਰੀਦ ਕੇ ਲਿਜਾ ਸਕਦੇ ਹੋ। ਇੱਕ ਲੈ ਜਾਓ ਚਾਹੇ ਸਾਰੇ ਲੈ ਜਾਓ, ਸਿਰਫ ਡੇਢ ਡੇਢ ਸੌ ਰੁਪਏ ਦੇ ਵਿੱਚ ਇਹ ਦੇਵਾਂਗੇ। ਦੇਖੋ, ਸੋਹਣੇ ਪ੍ਰਿੰਟ ਨੇ, ਸੋਹਣੇ ਡਿਜ਼ਾਈਨ ਨੇ, ਕੱਪੜਾ ਤਾਂ ਬਹੁਤ ਜ਼ਿਆਦਾ ਸੋਹਣਾ, ਉਹ ਤੁਹਾਨੂੰ ਕਹਿਣ ਦੀ ਲੋੜ ਨਹੀਂ। ਦੇਖੋ ਜੀ, ਪ੍ਰਿੰਟ ਬਹੁਤ ਸੋਹਣੇ ਆਉਣਗੇ। ਦੇਖੋ, ਤੁਸੀਂ ਆਪ ਕਹਿ ਦੋਗੇ ਵੀ ਹਾਂ ਪ੍ਰਿੰਟ ਬਈ ਬਹੁਤ ਸੋਹਣੇ ਪ੍ਰਿੰਟ ਨੇ। ਸਿਰਫ ਡੇਢ ਸੌ ਰੁਪਏ ਦੇ ਵਿੱਚ KHALSA CLOTH HOUSE, ਪਿੰਡ ਖਡਿਆਲ, ਕਿਲ੍ਹੇ ਵਾਲੇ ਗੁਰੂ ਘਰ ਦੇ ਕੋਲ ਤੁਸੀਂ ਆਪਣੀ ਦੁਕਾਨ ਤੋਂ ਹੀ ਲਿਜਾ ਸਕਦੇ ਹੋ ਕੁੜਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।